ਪੱਤੇ ਜਿਹੜੇ ਹੈਗੇ ਨੇ ਜਿਹੜੇ ਉਹ ਪਾਣੀ ਭਿੱਜੇ ਗੂੜੇ ਰੰਗ ਦੇ, ਜਿਹੜੇ ਹਰੇ ਰੰਗ ਦੇ, ਵਿੰਗੇ ਟੇਢੇ ਜਿਹੜੇ ਹੈਗੇ ਆ ਨਿਸ਼ਾਨ ਜਿਹੜੇ ਆ ਕਿਨਾਰਿਆਂ ਤੋਂ ਸ਼ੁਰੂ ਹੋ ਜਾਂਦੇ ਨੇ ਤੇ ਬਾਅਦ ਪੱਤੇ ਤੇ ਵੱਧ ਜਾਂਦੇ ਨੇ।
ਅੱਛਾ, ਹਾਂਜੀ, ਹੂੰ।
ਤੇ ਪਰ ਜਿਹੜੀਆਂ ਦੀਆਂ ਡੰਡੀਆਂ ਨੇ, ਵੇਲਾਂ ਨੇ, ਵੇਲਾਂ ਦੇ ਉੱਤੇ ਇਹ ਨਿਸ਼ਾਨ ਜਿਹੜੇ ਹੈਗੇ ਨੇ ਇਸੇ ਤਰ੍ਹਾਂ ਦੇ ਲੰਬੂਤਰੇ ਨਿਸ਼ਾਨ ਹੋਣਗੇ।
ਹੂੰ। ਹੂੰ।
ਤੇ ਮੌਸਮ ਇਹ ਅਜਿਹੇ ਮੌਸਮ ਦੇ ਵਿੱਚ ਹੀ ਇਹ ਦੋ ਚਾਰ ਦਿਨਾਂ ਦੇ ਵਿੱਚ ਹੀ ਸਾਰੀ ਫਸਲ ਦੇ ਉੱਤੇ ਇੱਕਦਮ ਹੀ ਜਿਹੜਾ ਉਹ ਹਮਲਾ ਕਰ ਦੇਣਾ, ਫਸਲ ਨੇ ਸਾਡੀ ਨੇ ਵਹਿ ਜਾਣਾ। ਇਹ ਕੱਚੇ ਟਮਾਟਰਾਂ ਦੇ ਉੱਤੇ ਬਿਮਾਰੀ ਬਹੁਤ ਛੇਤੀ ਵੱਧਦੀ ਹੈ।
ਅੱਛਾ।
ਕੱਚੇ ਟਮਾਟਰ ਜਿਹੜੇ ਹੁਣ ਅੱਜ ਕੱਲ੍ਹ ਉਹਨਾਂ ਦੇ ਉੱਤੇ ਇਉਂ ਲੱਗਦਾ ਜਿਵੇਂ ਗਰੀਸ ਮਲਿਆ ਹੋਵੇ।
ਹੂੰ।
ਤੇ ਬਾਅਦ ਦੇ ਵਿੱਚ ਜਿਹੜੇ ਹੈਗੇ ਨੇ ਆਪਣੇ ਭੂਰੇ ਰੰਗ ਦੇ ਨਿਸ਼ਾਨ ਜਿਹੜੇ ਆ ਟਮਾਟਰਾਂ ਦੇ ਉੱਤੇ ਪੈ ਜਾਂਦੇ ਨੇ। ਪਹਿਲਾਂ ਟਮਾਟਰ ਥੋੜੇ ਸਖਤ ਹੁੰਦੇ ਨੇ, ਬਾਅਦ ਦੇ ਵਿੱਚ ਇਹਨਾਂ ਦੇ ਗਲ ਜਾਣਾ ਤੇ ਉਹ ਸਾਡਾ ਸਿੱਧਾ ਹੀ ਨੁਕਸਾਨ ਜਿਹੜਾ ਹੋ ਜਾਣਾ।
ਹੂੰ। ਹੂੰ। ਹੂੰ।
ਇਸ ਕਰਕੇ ਜਿਹੜੇ ਥੋੜੇ ਜਿਹੇ ਪੱਕੇ ਟਮਾਟਰ ਪਹਿਲਾਂ ਉਹ ਤੋੜ ਲਓ, ਉਦੋਂ ਬਾਅਦ ਫੇਰ ਜਿਹੜਾ ਹੈਗਾ ਉੱਲੀ ਨਾਸ਼ਕਾਂ ਦਾ ਜਿਹੜਾ ਸਮੇਂ ਸਿਰ ਆਪਾਂ ਜਿੱਥੇ ਬਿਮਾਰੀ ਆ ਗਈ ਉੱਥੇ ਸਿਸਟੈਮਿਕ ਉੱਲੀ ਨਾਸ਼ਕਾਂ ਦੇ ਦੋ ਛਿੜਕਾਅ ਕਰਨੇ ਦਸ ਦਸ ਦਿਨਾਂ ਦੇ ਵਕਫੇ ਤੇ।
ਹੂੰ।